ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਲਗਾਤਾਰ ਪਹਾੜਾਂ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਬਰਸਾਤ ਦੇ ਕਾਰਨ ਲੋਕਾਂ ਦੇ ਵਿੱਚ ਡਰ ਦਾ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਆਖਰ ਕਿਤੇ ਬਰਸਾਤੀ ਪਾਣੀ ਉਹਨਾਂ ਦੇ ਘਰ ਦੇ ਵਿੱਚ ਦਾਖਲ ਨਾ ਹੋ ਜਾਵੇ। ਤਸਵੀਰਾਂ ਤੁਹਾਨੂੰ ਜੋ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਤਸਵੀਰਾਂ ਹੈ ਦੁਸਰਣਾ ਪੁਲ ਦੇ ਹੇਠ ਪਾਣੀ ਦੀਆਂ, ਜਿੱਥੇ ਕਿ ਪਾਣੀ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੈ ਕਿ ਲੋਕ ਡਰੇ ਹੋਏ ਨੇ ਅਤੇ ਲੋਕ ਪੁਲ ਦੇ ਖੜੇ ਹੋ ਕੇ ਅ, ਵੇਖ ਰਹੇ ਨੇ ਕਿ ਆਖਰ ਕੋਈ ਹਾਦਸਾ ਤਾਂ ਨਹੀਂ ਵਾਪਰ ਰਿਹਾ। ਲਗਾਤਾਰ ਲੋਕਾਂ ਦਾ ਸਮਾਨ ਇਸ ਨਦੀ ਦੇ ਵਿੱਚ ਹੜ ਕੇ ਇਸ ਨਦੀ ਵਿੱਚੋਂ ਲੰਘ ਰਿਹਾ ਹੈ ਤੇ ਹੋ ਸਕਦਾ ਹੈ ਕਿ ਕੋਈ ਵੱਡਾ ਹਾਦਸਾ ਵੀ ਕਿਤੇ ਵਾਪਰਿਆ ਹੋਵੇ। ਫਿਲਹਾਲ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਦੁਸਰਣਾ ਨਦੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਪਾਣੀ ਦਾ ਲੈਵਲ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਦੋਂ ਦੋ ਸਾਲ ਪਹਿਲਾਂ ਇਸੀ ਨਦੀ ਦਾ ਲੈਵਲ ਪਾਣੀ ਦਾ ਕਾਫੀ ਵਧਿਆ ਸੀ ਤੇ ਕੁਰਾਲੀ ਦੇ ਲੋਕਾਂ ਨੂੰ ਕਾਫੀ ਨੁਕਸਾਨ ਝੱਲਣਾ ਪਿਆ ਸੀ ਤੇ ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਸੀ। ਤੇ ਅੱਜ ਫੇਰ ਤੋਂ ਪਾਣੀ ਨੇ ਦਹਿਸ਼ਤ ਮਚਾਈ ਹੋਈ ਹੈ ਤੇ ਲਗਾਤਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਅਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਜਿਨ੍ਹਾਂ ਲੋਕਾਂ ਦਾ ਸਮਾਨ ਅਜੇ ਵੀ ਨਿਚਲੀ ਥਾਂ ਪਿਆ ਹੈ ਅਤੇ ਜਿਨ੍ਹਾਂ ਲੋਕਾਂ ਦੇ ਮਕਾਨ ਹੇਠਲੀ ਥਾਂ ਹੈ, ਕਿਉਂਕਿ ਜੇਕਰ ਬਰਸਾਤੀ ਪਹਾੜਾਂ ਦੇ ਵਿੱਚ ਹੋਰ ਬਰਸਾਤ ਹੁੰਦੀ ਹੈ ਤੇ ਪਾਣੀ ਕਦੇ ਵੀ ਕੁਰਾਲੀ ਨੂੰ ਮਾਰ ਕਰ ਸਕਦਾ ਹੈ ਅਤੇ ਜੋ ਹਾਲਾਤ ਪਿਛਲੇ ਦੋ ਸਾਲ ਪਹਿਲਾਂ ਕੁਰਾਲੀ ਦੇ ਹੋਏ ਸਨ, ਉਸੇ ਤਰ੍ਹਾਂ ਦੇ ਹਾਲਾਤ ਫੇਰ ਤੋਂ ਦੁਬਾਰਾ ਅ, ਬਣ ਸਕਦੇ ਨੇ। ਤੁਹਾਨੂੰ ਅ, ਪੁਲ ਦੇ ਉੱਪਰ ਦੀਆਂ ਵੀ ਤਸਵੀਰਾਂ ਅ, ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਨੌਜਵਾਨ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਅ, ਦੇਖ ਰਹੇ ਨੇ ਅਤੇ ਪੁਲ ਦੇ ਉੱਪਰ ਤੇ ਲੋਕ ਖੜੇ ਨੇ ਕਿ ਅ, ਕਿਸ ਤਰ੍ਹਾਂ ਅ, ਲਗਾਤਾਰ ਅ, ਪਾਣੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਲਗਾਤਾਰ ਅ, ਜੋ ਡਰਾਵਣਾ ਰੂਪ ਹੈ ਅ, ਪਾਣੀ ਦਾ, ਉਹ ਤੁਹਾਡੇ ਸਾਹਮਣੇ ਆ ਰਿਹਾ ਹੈ ਅਤੇ ਲਗਾਤਾਰ ਪਾਣੀ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਪਰਮਾਤਮਾ ਤੋਂ ਅਰਦਾਸ ਕਰਿਓ ਕਿ ਜਲਦ ਤੋਂ ਜਲਦ ਜਿਹੜੇ ਹੈ ਇਹ ਮੀਂਹ ਪਹਾੜਾਂ 'ਚ ਰੁਕਣ ਅਤੇ ਬਰਸਾਤ ਦਾ ਪਾਣੀ ਕਿਸੇ ਵੀ ਤਰੀਕੇ ਦੇ ਨਾਲ ਕੁਰਾਲੀ ਦੇ ਵਿੱਚ ਅ, ਨਾ ਮਾਰ ਅ, ਕਰੇ। ਫਿਲਹਾਲ ਤੁਹਾਨੂੰ ਪੁਲ ਦੇ ਉੱਪਰ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਪੁਲ ਦੇ ਕਈ ਥਾਵਾਂ ਤੇ ਇੰਜ ਜਾਪਦਾ ਹੈ ਜਿਸ ਤਰ੍ਹਾਂ ਕਿ ਦਰਾਰਾਂ ਆਈਆਂ ਹੋਣ ਅਤੇ ਲੋਕ ਵੀ ਸਹਿਮੇ ਹੋਏ ਨੇ ਅਤੇ ਕੁਝ ਲੋਕ ਤਾਂ ਇੱਥੇ ਕਹਿ ਰਹੇ ਨੇ ਕਿ ਇਸ ਪਾਣੀ ਨੂੰ ਜੋ ਇਸ ਪਾਣੀ ਜਿੰਨੇ ਸਪੀਡ ਦੇ ਨਾਲ ਇਹ ਪਾਣੀ ਵੱਧ ਰਿਹਾ ਹੈ, ਉਸੀ ਹਿਸਾਬ ਦੇ ਨਾਲ ਦੇਖਦੇ ਹੋਏ ਸਭ ਤੋਂ ਪਹਿਲਾਂ ਇਸ ਪੁਲ ਦੇ ਆਵਾਜਾਈ ਬੰਦ ਕਰ ਦੇਣੀ ਚਾਹੀਦੀ ਹੈ। ਲੋਕ ਇਹ ਵੀ ਕਹਿ ਰਹੇ ਨੇ ਕਿ ਜੇਕਰ ਇਸ ਪਾਣੀ ਨੂੰ ਇੰਝ ਹੀ ਪਹਾੜਾਂ ਦੇ ਵਿੱਚ ਮੀਂਹ ਪੈਂਦਾ ਰਿਹਾ ਤੇ ਕੋਈ ਹਾਦਸਾ ਅ, ਵਾਪਰ ਵੀ ਅ, ਸਕਦਾ ਹੈ। ਲਗਾਤਾਰ ਬਾਰਿਸ਼ ਹੋਣ ਦੇ ਕਰਕੇ ਬਾਰਿਸ਼ ਹੋਣ ਦੇ ਕਰਕੇ ਲਗਾਤਾਰ ਇਹ ਜਿਹੜਾ ਪਾਣੀ ਦਾ ਲੈਵਲ ਹੈ ਉਹ ਬਹੁਤ ਜ਼ਿਆਦਾ ਅ, ਵਾਧਾ ਹੋਇਆ ਅ, ਨਜ਼ਰ ਆ ਰਿਹਾ ਹੈ। ਅਤੇ ਅ, ਸਾਡੇ ਨਾਲ ਹਰਮੀਤ ਜੀ ਨੇ। ਹਰਮੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਪਾਣੀ ਦਾ ਲੈਵਲ ਵੱਧ ਰਿਹਾ?
ਮੇਰੀ ਗੱਲ ਸੁਣੋ, ਬਹੁਤ ਜ਼ਿਆਦਾ ਮੀਂਹ ਜਿਹੜਾ ਬਹੁਤ ਜ਼ਿਆਦਾ ਉਹ ਹੈ, ਉੱਪਰ ਡੈਮ ਦੇ ਵਿੱਚੋਂ ਕਹਿੰਦੇ ਪਾਣੀ ਛੱਡਿਆ ਗਿਆ ਏ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇੱਥੇ ਆਪਣਾ ਬੰਦਾ ਜ਼ਰੂਰ ਭੇਜੋ, ਕਿਉਂਕਿ ਲੋਕ ਆ ਜਿਹੜੇ ਵੱਡੀ ਗਿਣਤੀ ਦੇ ਵਿੱਚ ਦੇਖਣ ਲਈ ਪਹੁੰਚ ਰਹੇ ਆ, ਤਮਾਸ਼ਬੀਨ ਬਣੇ ਹੋਏ ਆ। ਆ ਵੀਰੇ ਫੜੋ ਛਤਰੀ। ਜਿਹੜੇ ਲੋਕ ਇੱਥੇ ਤਮਾਸ਼ਾ ਦੇਖਣ ਦੇ ਲਈ ਪਹੁੰਚੇ ਆ, ਕਦੇ ਵੀ ਕੋਈ ਹਾਦਸਾ ਵਾਪਰ ਸਕਦਾ, ਕਿਸੇ ਦਾ ਬੈਲੈਂਸ ਵਿਗੜ ਸਕਦਾ, ਉਹ ਵਿੱਚ ਗਿਰ ਸਕਦਾ। ਬੱਚੇ ਦੇਖੋ ਅਰੁਣ ਜੀ, ਬੱਚੇ ਦਿਖਾਓ ਇੱਕ ਵਾਰ, ਕਿੰਨੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਤਮਾਸ਼ਾ ਦੇਖਣ ਦੇ ਲਈ, ਪਾਣੀ ਦੇਖਣ ਦੇ ਲਈ ਪਹੁੰਚ ਰਹੇ ਆ। ਜੇ ਕਿਸੇ ਦਾ ਬੈਲੈਂਸ ਵਿਗੜ ਗਿਆ, ਬੈਲੈਂਸ ਵਿਗੜ ਗਿਆ ਕਿਸੇ ਬੱਚੇ ਦਾ, ਕੋਈ ਵਿੱਚ ਗਿਰ ਗਿਆ, ਕੌਣ ਜ਼ਿੰਮੇਵਾਰ ਹੈ ਜੀ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜ਼ਰੂਰ ਪਹੁੰਚੋ, ਆਪਣਾ ਕੋਈ ਨਾ ਕੋਈ ਮੁਲਾਜ਼ਮ ਹੈ ਜਿਹੜਾ ਐਸਐਚਓ ਸਾਹਿਬ, ਜ਼ਰੂਰ ਇੱਥੇ ਭੇਜੋ। ਇਹਨਾਂ ਬੱਚੇ ਆ ਜਿਹੜੇ ਰਾਹਗੀਰ ਆ, ਰੋਕ ਰਹੇ ਆ। ਦੇਖੋ ਲਗਾਤਾਰ ਅਰੁਣ ਜੀ, ਪਾਣੀ ਆ ਨਾ ਜਿਹੜਾ ਲਗਾਤਾਰ ਪਿੱਲਰ ਦੇ ਵਿੱਚ ਪੈ ਰਿਹਾ, ਸਲੇਫਾਂ ਤੱਕ ਟੁੱਟ ਗਈ ਆ, ਬੰਨ ਤੱਕ ਟੁੱਟ ਗਈ ਹੈ। ਹੁਣ ਕੀ ਪਤਾ ਇਹਦਾ ਕਿੱਡਾ ਕੁ ਨੁਕਸਾਨ ਪਿੱਲਰ ਦਾ ਹੋਇਆ ਵਾ, ਕਦੋਂ ਇਹਨਾਂ ਬੈਠ ਜਾਣਾ। ਤੇ ਲੋਕ ਆ ਜਿਹੜੇ ਇਹਨੂੰ ਪਿਕਨਿਕ ਸਪੋਟ ਸਮਝ ਰਹੇ ਆ ਵੀ ਉਰਾ ਆ ਰਹੇ ਆ, ਫੋਟੋਆਂ ਖਿੱਚ ਰਹੇ ਆ, ਅ, ਰੀਲਾਂ ਬਣਾ ਬਣਾ ਪਾ ਰਹੇ ਆ। ਸੋ ਇਹਨਾਂ ਦੇ ਮਾਪੇ ਨਹੀਂ ਰੋਕਦੇ ਆ ਬੱਚਿਆਂ ਦੇ, ਉਹਨਾਂ ਨੂੰ ਨਹੀਂ ਪਤਾ ਸਾਡੇ ਬੱਚੇ ਕਿੱਥੇ ਗਏ ਆ। ਮੜੇ ਤਸਵੀਰਾਂ ਦਿਖਾਇਓ ਜੀ ਇੱਕ ਵਾਰ।
ਅ, ਜ਼ਰੂਰ ਅ, ਤੁਹਾਨੂੰ ਅ, ਤਸਵੀਰਾਂ ਅ, ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਅ, ਇਹ ਤਸਵੀਰਾਂ ਤੁਹਾਨੂੰ ਜੋ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਦੁਸਰਣਾ ਪੁਲ ਦੀਆਂ, ਅ, ਜਿੱਥੇ ਕਿ ਕਾਫੀ ਅ, ਜ਼ਿਆਦਾ ਅ, ਪਾਣੀ ਜਿਹੜਾ ਹੈ ਉਹ ਆਇਆ ਹੋਇਆ ਤੇ ਕਿਸੇ ਵੀ ਵਕਤ ਕੋਈ ਵੱਡਾ ਹਾਦਸਾ ਅ, ਵਾਪਰ ਸਕਦਾ ਜੇਕਰ ਅ, ਪਾਣੀ ਦਾ ਲੈਵਲ ਲਗਾਤਾਰ ਹੋਰ ਵਧਦਾ ਹੈ। ਤੇ ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਪਾਣੀ ਨੇ ਤਿੰਨ ਰਸਤੇ ਇੱਥੇ ਬਣਾਏ ਹੋਏ ਆ ਤੇ ਇੱਕ ਰਸਤਾ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਣਾ, ਇੱਕ ਦੂਸਰਾ ਤੇ ਇੱਕ ਤੀਸਰਾ ਰਸਤਾ ਵੀ ਤੁਹਾਨੂੰ ਅ, ਜਿਹੜਾ ਰਸਤਾ ਹੈ ਅ, ਜਿਹੜਾ ਉਹ ਦਿਖਾ ਰਹੇ ਆ।